ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ
ਜੀ ਡਾਕਟਰ ਸਾਹਿਬ, ਅੱਜ ਡੇਟ ਹੈ ਨੌਂ ਮਈ ਦੋ ਹਜ਼ਾਰ ਸੋਲਾਂ, ਛੱਬੀ ਵਿਸਾਖ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਤੁਹਾਡੇ ਵੀਕਐਂਡ ਤੋਂ। ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਾਰਟਰੇਟ ਨਿਊ ਜਰਸੀ ਵਿੱਚ ਦਸਵਾਂ ਮਹਾਨ ਨਗਰ ਕੀਰਤਨ ਕੱਢਿਆ ਗਿਆ ਸੀ, ਜਿਸ ਵਿੱਚ ਤੁਸੀਂ ਮੁੱਖ ਸਪੀਕਰ ਸੀ। ਉਸ ਤੋਂ ਬਾਅਦ ਉਸੇ ਸ਼ਾਮ ਨੂੰ ਕੈਪਟਨ ਅਮਰਿੰਦਰ ਸਿੰਘ ਜੀ ਦੇ ਖਿਲਾਫ ਜਿਹੜਾ ਸ਼ਾਂਤਮਈ ਪ੍ਰੋਟੈਸਟ ਸੀ, ਉਸ ਵਿੱਚ ਵੀ ਤੁਸੀਂ ਸ਼ਮੂਲੀਅਤ ਕੀਤੀ।
ਜੀ।
ਉਸ ਤੋਂ ਬਾਅਦ ਸੰਡੇ ਬਾਬਾ ਮੱਖਣ ਸ਼ਾਹ ਗੁਰੂ ਘਰ ਵਿਖੇ ਜੋ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਜੋ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀ ਐਂਡ ਮਦਰ ਮਦਰਸ ਡੇ ਮਨਾਇਆ ਗਿਆ ਸੀ, ਤੇ ਉਸ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਸੀ। ਇਸ ਬਾਰੇ ਸਾਨੂੰ ਸਾਡੇ ਦਰਸ਼ਕਾਂ ਨੂੰ ਵੇਰਵੇ ਨਾਲ ਦੱਸੋ।
ਵੀਕਐਂਡ ਤਾਂ ਤੁਸੀਂ ਦੱਸ ਦਿੱਤਾ, ਮੇਰੇ ਦੱਸਣ ਜੋਗਾ ਤਾਂ ਕੋਈ ਬਹੁਤਾ ਬਚਿਆ ਨਹੀਂ। ਇਸ ਹਫਤੇ ਦੇ ਇਹ ਜਿਹੜੇ ਦੋ ਤਿੰਨ ਦਿਨ ਦਾ ਪ੍ਰੋਗਰਾਮ ਸੀ, ਕਾਫੀ ਅੰਗਰੇਜ਼ੀ ਵਾਲੇ ਹੈਕਟਿਕ ਕਹਿੰਦੇ ਨੇ, ਤਾਂ ਅੱਛਾ ਪੰਜਾਬੀ ਚ ਤੇ ਅਸੀਂ ਕਹਾਂਗਾ ਕਹਾਂਗੇ ਕਿ ਵੀ ਭੱਜ ਦੌੜ ਵਾਲੇ ਸੀ।
ਜੀ, ਵੇਰਵੇ ਨਾਲ, ਮੈਂ ਕਿਹਾ ਵੇਰਵੇ ਨਾਲ ਦੱਸੋ। ਜੀ, ਭੱਜ ਦੌੜ ਸੀ,
ਲੇਕਿਨ ਜਿੱਥੇ ਸੰਗਤ ਦੇ ਦੀਦਾਰ ਹੋਣ, ਪੰਥ ਦੀ ਚੜ੍ਹਦੀ ਕਲਾ ਦੀ ਗੱਲ ਹੋਏ, ਫਿਰ ਅਕੇਵਾਂ ਥਕੇਵਾਂ ਅਲਸੇਵਾਂ ਕੋਈ ਕੋਈ ਨੇੜੇ ਤੇੜੇ ਨਹੀਂ ਲੱਗਦਾ।
ਕੁਛ ਨਹੀਂ ਹੁੰਦਾ ਵਾਕਈ।
ਔਰ ਸਾਡੇ ਲਈ ਇਹ ਖੁਸ਼ੀ ਔਰ ਮਾਣ ਵਾਲੀ ਗੱਲ ਸੀ ਕਿ ਦਸਵਾਂ ਨਗਰ ਕੀਰਤਨ ਸਿੱਖ ਡੇ ਪੈਰੇਡ ਕਾਰਟਰੇਟ, ਜਿਸ ਨੂੰ ਗੁਰਦੁਆਰਾ ਸਿੰਘ ਸਭਾ ਔਰ ਦਸ਼ਮੇਸ਼ ਦਰਬਾਰ ਜਿਹੜੇ ਦੋ ਪ੍ਰਮੁੱਖ ਗੁਰੂ ਘਰ ਨੇ, ਉਹਨਾਂ ਦੀਆਂ ਕਮੇਟੀਆਂ ਜਿਹੜੀਆਂ ਨੇ ਆਪਸ ਦੇ ਵਿੱਚ ਰਲ ਕੇ ਮਨਾਉਂਦੀਆਂ ਨੇ।
ਜੀ।
ਔਰ ਬੇਸ਼ੱਕ ਇਹ ਦਸਵਾਂ ਨਗਰ ਕੀਰਤਨ ਸੀ, ਪਰ ਜਿਵੇਂ ਮੌਕੇ ਦੇ ਉੱਤੇ ਮੈਨੂੰ ਪਤਾ ਲੱਗਾ ਕਿ ਸਿਟੀ ਸੈਂਟਰ ਜਿਹੜਾ ਨਿਸ਼ਾਨ ਸਾਹਿਬ ਲਹਿਰਾ ਕੇ ਜਿੱਥੋਂ ਕਿ ਇਹ ਪੈਰੇਡ ਸ਼ੁਰੂ ਹੁੰਦੀ ਹੈ, ਅਮਰੀਕਨ ਝੰਡੇ ਦੇ ਨਾਲ ਨਿਸ਼ਾਨ ਸਾਹਿਬ ਲਹਿਰਾਇਆ ਜਾਂਦਾ ਹੈ, ਕਿ ਇਹ ਇਸ ਨਗਰ ਕੀਰਤਨ ਤੋਂ ਵੀ ਦੋ ਸਾਲ ਪਹਿਲਾਂ ਸ਼ੁਰੂ ਹੋ ਗਿਆ ਸੀ। ਸੋ ਫਲੈਗ ਰੇਜ਼ਿੰਗ ਸੈਰੇਮਨੀ ਜਿਹੜੀ ਹੈ ਉਹਨੂੰ ਬਾਰਾਂ ਸਾਲ ਪੂਰੇ ਹੋਏ ਔਰ ਨਗਰ ਕੀਰਤਨ ਇਹ ਦਸਵਾਂ ਸੀ।
ਜੀ।
ਔਰ ਕਈ ਵਾਰ ਕੁਝ ਚੀਜ਼ਾਂ, ਔਰ ਮੈਂ ਆਪਣੀ ਪ੍ਰੈਜੈਂਟੇਸ਼ਨ 'ਚ ਵੀ ਇਹ ਕਿਹਾ ਸੀ ਕਿ ਵੀ ਫੇਥ ਦੇ ਵਿੱਚ ਬੜੀ ਤਾਕਤ ਹੁੰਦੀ। ਜਦੋਂ ਤੁਸੀਂ ਵੈਦਰ ਰਿਪੋਰਟ ਦੇਖਦੇ ਹੋ ਤੇ ਸਾਰਾ ਹਫਤਾ ਮੀਂਹ ਦੀ ਸੰਭਾਵਨਾ ਸੀ, ਸਵੇਰੇ ਵੀ ਤੇਜ਼ ਮੀਂਹ ਸੀ, ਮੈਂ ਵੀ ਤੁਰਨ ਲੱਗੇ ਛਤਰੀ ਲਈ, ਫਿਰ ਲੱਗਦਾ ਸੀ ਕਿ ਵੀ ਕਿਵੇਂ ਹਨਾ ਛਤਰੀ ਤਾਂ ਰਹਿ ਗਈ ਉੱਥੇ ਹੀ।
ਜੀ।
ਅੱਛਾ
ਵਾਪਸੀ ਤੇ ਹੁਣ ਚੁੱਕਣ ਦਾ ਕੀ ਸੀ, ਕਿਉਂਕਿ ਫਿਰ ਜਦੋਂ ਮੈਂ ਉੱਥੇ ਦੇ ਤੱਕ ਪਹੁੰਚਿਆ ਔਰ ਦੇਖਿਆ ਸਾਰੇ ਪਾਸੇ ਬੇਸ਼ੱਕ ਅਰਲੀ ਡਰਿਜ਼ਲਿੰਗ ਹੋ ਰਹੀ ਸੀ, ਬੂੰਦਾਬਾਂਦੀ, ਫਿਰ ਮੌਸਮ ਬਿਲਕੁਲ ਸਾਫ਼ ਹੋ ਗਿਆ।
ਜੀ,
ਔਰ ਜਿਹੜੇ ਸੱਜਣ ਇੱਕ ਵਿਜ਼ਿਟ ਕਰ ਰਹੇ ਸੀ ਬਾਹਰੋਂ, ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਜੀ ਜਦੋਂ ਸੈਂਕੜਿਆਂ ਰੂਹਾਂ ਚੋਂ ਇਹ ਅਰਦਾਸ ਜਾ ਰਹੀ ਹੋਏਗੀ ਕਿ ਮੌਸਮ ਠੀਕ ਹੋਏ। ਔਰ ਫਿਰ ਮੈਂ ਕਿਹਾ ਜੀ ਇਹ ਜਿਹੜਾ ਰੱਬ ਦਾ ਭਾਣਾ ਹੈ ਤੇ ਫੇਥ ਹੈ, ਇਹ ਦੋਵੇਂ ਹੀ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਨੇ।
ਤੇ ਫਿਰ
ਕਈ ਵਾਰੀ ਭਾਣੇ 'ਚ ਰਹਿਣ ਦੀ ਗੱਲ ਤੁਹਾਨੂੰ ਕੁਝ ਵੀ ਮੰਗਣ ਨਹੀਂ ਦਿੰਦੀ ਦੁਨਿਆਵੀ, ਤੁਸੀਂ ਭਾਣੇ 'ਚ ਰਹਿਣ, ਤੇ ਕਈ ਵਾਰ ਜਦੋਂ ਤੁਹਾਡਾ ਫੇਥ ਕਿਸੇ ਤੇ ਇੰਨਾ ਕੁ ਮਜ਼ਬੂਤ ਹੁੰਦਾ ਹੈ ਵੀ ਭਾਣੇ ਵਾਲੇ ਨੂੰ ਵੀ ਭਾਣਾ ਘੁਮਾਉਣਾ ਪੈਂਦਾ, ਔਰ ਅਕਸਰ ਇਹ ਦੇਖਿਆ ਜਾਂਦਾ ਹੈ ਚਾਰ ਚੁਫੇਰੇ ਜਦੋਂ ਤੁਸੀਂ ਕਲੈਕਟਿਵ ਕਿਸੇ ਸਪਿਰਿਟ ਦੀ ਗੱਲ ਕਰਦੇ ਹੋ, ਕਲੈਕਟਿਵ ਐਂਡੇਵਰ ਦੀ ਗੱਲ ਕਰਦੇ ਹੋ।
ਜੀ, ਜੀ
ਖੈਰ, ਇੱਕ ਚੰਗੇ ਮਾਹੌਲ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ।
ਜੀ।
ਔਰ ਜਿਵੇਂ ਸਿਟੀ ਸੈਂਟਰ ਦੇ ਬਾਹਰ ਜਦੋਂ ਝੰਡਾ ਲਹਿਰਾਇਆ ਜਾਂਦਾ ਹੈ ਤੇ ਸਿਰਫ ਉਹਦੇ 'ਚ ਐਡਰੈਸ ਮੇਅਰ ਦਾ ਹੁੰਦਾ। ਮੇਅਰ ਆਪਣੀ ਪੂਰੀ ਕੌਂਸਲ ਦੇ ਨਾਲ ਮੌਜੂਦ ਸੀ ਔਰ ਮੇਅਰ ਨੇ ਬੜੇ ਐਡਮੀਰੇਸ਼ਨ ਵਾਲੇ ਸ਼ਬਦ ਸਿੱਖਾਂ ਲਈ ਕਹੇ, ਜਿਹੜਾ ਇਸ ਵੇਲੇ ਦੁਨੀਆ ਭਰ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਬਿਆਨ ਕੀਤਾ ਹੈ ਕਿ ਇਹ ਇੱਕ ਗੁਰੂ ਦੀ ਕਲਾ ਹੈ ਕਿ ਇੱਕ ਪਾਸੇ ਹਿੰਦੁਸਤਾਨ ਦੀ ਹਕੂਮਤ ਔਰ ਉਹਨਾਂ ਦਾ ਆਰ ਐਸ ਐਸ ਲਾਣਾ ਇਹ ਐਲਾਨੀਆ ਕਹਿੰਦਾ ਹੈ ਵੀ ਟਵੰਟੀ ਟਵੰਟੀ ਤੱਕ ਅਸੀਂ ਸਭ ਨੂੰ ਹਿੰਦੂ ਬਣਾ ਦੇਣਾ, ਔਰ ਕਿਸ ਤਰੀਕੇ ਨਾਲ ਬਾਈ ਧਾਰ ਦੇ ਪਹਾੜੀ ਰਾਜਿਆਂ ਦੀ ਤਰਜ਼ ਤੇ ਪ੍ਰਕਾਸ਼ ਸਿੰਘ ਬਾਦਲ ਦਿੱਲੀ ਦਰਬਾਰ ਦਾ ਹੱਥ ਠੋਕਾ, ਪੰਜਾਬ ਦੇ ਵਿੱਚ ਆਜ਼ਾਦੀ ਦੀ ਗੱਲ ਤਾਂ ਹੁੰਦੀ ਹੋਣ ਨਹੀਂ ਦਿੰਦਾ, ਈਵਨ ਧਾਰਮਿਕ ਮੁੱਦੇ ਤੇ ਜਿਵੇਂ ਸਰਬੱਤ ਖਾਲਸਾ ਦੇ ਮਾਮਲੇ ਨੂੰ ਹੀ ਦੇਸ਼ ਧਰੋਹ ਬਣਾ ਦਿੱਤਾ ਹੈ।
ਜੀ,
ਔਰ ਮੈਂ ਅੱਜ ਹੀ ਖਬਰਾਂ ਦੇਖ ਰਿਹਾ ਸੀ ਕਿ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ, ਜਿਨ੍ਹਾਂ 'ਚ ਜਥੇਦਾਰ ਧਿਆਨ ਸਿੰਘ ਮੰਡ ਐਕਟਿੰਗ ਜਥੇਦਾਰ ਵੀ ਨੇ, ਪਿਛਲੇ ਦਿਨਾਂ 'ਚੋਂ ਪਟਨਾ ਸਾਹਿਬ ਹਜ਼ੂਰ ਸਾਹਿਬ ਦੇ ਦਰਸ਼ਨਾਂ ਨੂੰ ਗਏ, ਕਿਉਂਕਿ ਲੰਬਾ ਵਕਤ ਉਹਨਾਂ ਨੂੰ ਨਵੰਬਰ ਤੋਂ ਬਾਅਦ ਜੇਲ੍ਹ 'ਚ ਹੀ ਰੱਖਿਆ ਸੀ।
ਜੀ।
ਤੇ ਹੁਣ ਜਦੋਂ ਕੱਲ੍ਹ ਉਹ ਸ਼ੰਭੂ ਬਾਰਡਰ ਦੇ ਉੱਤੇ ਆਏ, ਹਰਿਆਣੇ ਤੋਂ ਉਹਨਾਂ ਨੇ ਪੰਜਾਬ 'ਚ ਐਂਟਰ ਕਰਨਾ ਸੀ ਔਰ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਜਾਣਾ ਸੀ, ਤਾਂ ਉਹਨਾਂ ਨੂੰ ਬਾਰਡਰ ਦੇ ਉੱਤੇ ਫੜ ਲਿਆ ਗਿਆ ਇੱਕ ਸੌ ਸੱਤ ਇੱਕ ਸੌ ਇਕਵੰਜਾ ਦੀ ਧਾਰਾਵਾਂ ਲਾ ਕੇ।
ਜੀ।
ਸੋ ਕੁੱਲ ਮਿਲਾ ਕੇ ਇੱਕ ਪਾਸੇ ਇਸ ਕਿਸਮ ਦਾ ਸੁਪਰੈਸਿਵ ਮਾਹੌਲ ਹੈ, ਪਰ ਇਹ ਜਿਹੜੀ ਸਿੱਖੀ ਦੀ ਗਰਜ਼ ਹੈ, ਸਿੱਖੀ ਦੀ ਸ਼ਾਨ ਹੈ ਔਰ ਸਾਡਾ ਇਹ ਵਿਸ਼ਵਾਸ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਸਾਜਤੇ ਦੀਵਾਨ ਰਹੇ ਪੰਥ ਮਹਾਰਾਜ ਕੇ। ਸੋ ਚਾਰ ਚਫੇਰੇ ਗੁਰੂ ਗ੍ਰੰਥ ਔਰ ਗੁਰੂ ਪੰਥ ਦੀਆਂ ਧੁੰਮਾਂ ਨੇ ਔਰ ਮੇਅਰ ਨੇ ਇਹੋ ਜਿਹੇ ਸ਼ਬਦ ਦੁਹਰਾਏ ਕਿ ਕਿਵੇਂ ਸਿੱਖਾਂ ਨੇ ਇਸ ਛੋਟੇ ਜਿਹੇ ਸ਼ਹਿਰ ਕਾਰਟਰੇਟ ਨੂੰ ਆਪਣਾ ਘਰ ਬਣਾਇਆ ਔਰ ਕਿਵੇਂ ਉਹਨਾਂ ਦੀ ਜਿਹੜੀ ਹਿੰਮਤ ਹੈ ਔਰ ਪਾਰਟਿਸਪੇਸ਼ਨ ਹੈ ਔਰ ਉਹਨਾਂ ਦਾ ਜਿਹੜਾ ਮਿਹਨਤ ਦਾ ਸੁਭਾਅ ਹੈ, ਉਸ ਨੇ ਉਹਨਾਂ ਨੂੰ ਐਂਡੀਅਰ ਕੀਤਾ।
ਜੀ।
ਸੋ ਉੱਥੋਂ ਪੈਰੇਡ ਦੀ ਸ਼ੁਰੂਆਤ ਹੋਈ ਔਰ ਬਹੁਤ ਚੰਗਾ ਲੱਗਾ। ਬਹੁਤ ਸੋਹਣੇ ਹੈਂਡਸਮ ਸਿੰਘ ਜਿਹੜੇ ਨੇ ਨੌਜਵਾਨ ਖਾਲਸਾਈ ਬਾਣੇ 'ਚ, ਚਾਰ ਪੰਜ ਨਗਾਰੇ ਜਿਹੜੇ ਨੇ, ਪਹਿਲਾਂ ਇੱਕ ਬੈਂਡ ਸੀ ਸਕੂਲਾਂ ਦਾ, ਅਮਰੀਕਨ ਹਾਈ ਸਕੂਲ ਦਾ ਹੋਏਗਾ ਉਹਨਾਂ ਦੇ, ਔਰ ਉਸ ਦੇ ਪਿੱਛੇ ਜਿਹੜਾ ਹੈ ਉਹ ਨਗਾਰੇ ਦੇ ਉੱਤੇ ਚੋਟ ਲਗਾਤਾਰਤਾ ਦੇ ਨਾਲ ਨਗਰ ਕੀਰਤਨ ਤੋਂ ਸ਼ੁਰੂਆਤ ਤੋਂ ਕਾਰਟਰੇਟ ਪਾਰਕ ਤੱਕ ਨਗਾਰੇ ਤੇ ਚੋਟਾਂ ਲੱਗਦੀਆਂ ਰਹੀਆਂ।
ਜੀ
ਹਾਲਾਂ ਇਨੀਸ਼ੀਅਲੀ ਕਿਉਂਕਿ ਮੈਨੂੰ ਉਹਨਾਂ ਨੇ ਐਤਕੀ ਚੀਫ ਗੈਸਟ ਬਣਾਇਆ ਹੋਇਆ ਸੀ, ਮੇਅਰ ਦੂਸਰੀ ਕੌਂਸਲ ਮੇਰੇ ਨਾਲ ਸੀ, ਇਨੀਸ਼ੀਅਲੀ ਥੋੜ੍ਹੀ ਜਿਹੀ ਕਮੋਸ਼ਨ ਸੀ। ਇਹ ਕਿਹਾ ਜਾ ਰਿਹਾ ਸੀ ਕਿ ਜੀ ਦੋ ਬੈਂਡ ਇਕੱਠੇ ਨਹੀਂ ਹੁੰਦੇ, ਉਹ ਇੱਕ ਦੂਜੇ ਨੂੰ ਕੱਟ ਰਹੇ ਨੇ ਵੀ school band may not play.
ਜੀ।
ਤੇ ਜਦੋਂ ਸਿੰਘਾਂ ਨੂੰ ਕਿਹਾ ਗਿਆ, ਉਹ ਕਹਿੰਦੇ ਜੀ ਵੀ ਨਗਾਰਾ ਤੇ ਇਹ ਨਗਾਰੇ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਅੱਗੇ, ਪੰਜ ਪਿਆਰੇ ਪਿੱਛੇ, ਇਹਦੇ ਵਿਚਾਲੇ ਕੋਈ ਨਹੀਂ ਹੁੰਦਾ, ਬੈਂਡ ਅੱਗੇ ਜਾਣਾ ਪਿੱਛੇ ਜਾਣਾ।
ਜੀ।
ਉਹਨਾਂ ਨੇ ਵੀ ਦੇਖ ਲਿਆ ਕਿ ਭਾਈ ਇਹ ਇਹਨਾਂ ਨੇ ਤਾਂ ਹੁਣ ਇਹ ਧਾਰਮਿਕ ਗੱਲ ਹੈ, ਸੋ ਉਹਨਾਂ ਦੇ ਪਿੱਛੇ ਪੰਜ ਪਿਆਰੇ। ਔਰ ਇਹ ਚੰਗਾ ਲੱਗਦਾ ਹੁੰਦਾ ਹੈ, ਕਈ ਵਾਰ ਅਸੀਂ ਦੇਖਦੇ ਹਾਂ ਕਿ ਇਹਦੇ ਬਾਵਜੂਦ, ਹਾਲਾਂਕਿ ਕੋਈ ਇਹ ਬੰਦਸ਼ ਨਹੀਂ ਹੈ ਕਿ ਜੋੜਾ ਪਾਇਆ ਜਾ ਸਕਦਾ ਜਾਂ ਨਹੀਂ ਪਾਇਆ ਜਾ ਸਕਦਾ, ਪਰ ਬਹੁਤ ਸਾਰੀਆਂ ਭਾਵਨਾਵਾਂ ਸਤਿਕਾਰ ਵਜੋਂ ਜਦੋਂ ਜਦੋਂ ਬਹੁਤ ਸਾਰੇ ਵੀਰ ਭੈਣਾਂ ਨੰਗੇ ਪੈਰੀ ਨਗਰ ਕੀਰਤਨ ਦੇ ਨਾਲ ਮਾਰਚ ਕਰਦੇ ਨੇ ਔਰ ਕਿਸ ਤਰੀਕੇ ਦੇ ਨਾਲ ਉਹ ਇੱਕ ਸੇਵਾ ਦਾ ਭਾਵ ਹੁੰਦਾ ਔਰ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਬਹੁਤ ਚੰਗੇ ਢੰਗ ਨਾਲ ਸਜਾਈ ਹੋਈ ਸੀ, ਹਾਂਜੀ।
ਜੀ। ਬਹੁਤ ਸੋਹਣੀ ਸਜਾਈ ਹੋਈ ਸੀ।
ਔਰ ਬੇਸ਼ੱਕ ਹੁਣ ਬਹੁਤ ਸਾਰੇ ਆਰਟੀਫਿਸ਼ੀਅਲ ਹੀ ਹੁੰਦੇ ਨੇ ਜਿਹੜੇ ਉੱਤੇ ਫਲਾਵਰਸ ਜਾਂ ਦੂਸਰੇ ਨੇ, ਲੇਕਿਨ ਕਈ ਵਾਰੀ ਰੰਗਾਂ ਦੀ ਚੋਣ, ਉਸ ਦੀ ਸ਼ੇਪ, ਦੂਸਰਾ ਬਹੁਤ ਦੂਰੋਂ ਹੀ ਜਿਹੜਾ ਜਿਹੜਾ ਸੱਚਮੁੱਚ ਸਜਿਆ ਹੋਇਆ ਇੱਕ ਪੈਰੇਡ ਦਾ ਪ੍ਰਭਾਵ ਹੁੰਦਾ ਉਹ ਉਸ ਚੋਂ ਸੀ।
ਜੀ। ਜੀ,
ਉਸ ਦੇ ਪਿੱਛੇ ਸਾਡੇ ਗਲਾਂ 'ਚ ਪੱਟੇ ਪਾ ਕੇ ਤੋਰਿਆ ਹੋਇਆ ਸੀ ਔਰ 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 ਉਸ ਤੋਂ ਪਿੱਛੇ ਵੀ ਹਾਲਾਂ ਬਹੁਤ ਸੁੰਦਰ ਕੀਰਤਨ ਰਾਗੀ ਜੱਥਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਾਲੀ ਪਾਲਕੀ ਦੇ ਨਾਲ ਸੀ, ਉਹਨਾਂ ਦਾ ਬੜੇ ਵਜਦ ਦੇ ਵਿੱਚ ਉਹਨਾਂ ਨੇ ਸ਼ਬਦ ਪੜ੍ਹੇ।
ਉਹ ਤੇ ਜ਼ਰੂਰੀ ਹੁੰਦੇ ਨੇ।
ਪਰ ਮੈਂ ਇਹ ਦੇਖਦਾ ਵੀ ਅਜੇ ਵੀ ਸਾਡੀ ਉਹ ਜਨਰੇਸ਼ਨ ਮੌਜੂਦ ਹੈ ਕਿ ਪਿੱਛੇ ਕੰਨਾਂ 'ਚ ਆਵਾਜ਼ ਜਿਵੇਂ ਮਾਤਾਵਾਂ ਦੇ ਕੀਰਤਨ ਦੀਆਂ, ਗੁਰੂ ਕਲਗੀਧਰ ਪਾਤਸ਼ਾਹ ਦੇ ਨੂੰ ਯਾਦ ਕਰਕੇ, ਭਾਵੇਂ ਸਿੱਧੀਆਂ ਸਿੱਧੀਆਂ ਧਾਰਨਾਵਾਂ ਵੀ ਹੁੰਦੀਆਂ ਰਹੀਆਂ ਨੇ ਕਿ ਉਚਰੇ ਚੜ੍ਹ ਕੇ ਦੇਖ, ਉਚਰੇ ਚੜ੍ਹ ਕੇ ਦੇਖ ਪਿਆਰਿਆ, ਗੁਰੂ ਗੋਬਿੰਦ ਸਿੰਘ ਆਏ ਕਿ ਦਰਸ਼ਨ ਪਾਵਾਂ ਮੈਂ। ਹੁਣ ਇਹ ਜਦੋਂ ਤੁਸੀਂ ਬਚਪਨ 'ਚ ਪ੍ਰਭਾਤ ਫੇਰੀ ਦੂਸਰੇ ਦੇਖਦੇ ਹੋ ਤੇ ਉਸ ਕਿਸਮ ਦੀ ਜਿਹੜੀ ਉਹ ਭਾਵਨਾ ਹੈ ਕਿ ਜਿੱਥੇ ਗੁਰੂ ਦਾ ਪਿਆਰ, ਗੁਰੂ ਕਲਗੀਆਂ ਵਾਲੇ ਦੀ ਯਾਦ, ਔਰ ਇਹ ਜਨਰੇਸ਼ਨ ਦਾ ਇੱਕ ਆਪਣਾ ਪਾਰਟ ਹੈ।
ਜੀ,
ਸਾਨੂੰ ਅਸੀਂ ਤਾਂ ਬਹੁਤ ਸਾਰੇ ਹੋਰ ਕਿਸਮ ਦੇ ਪ੍ਰਭਾਵਾਂ ਦੇ ਨਾਲ ਹੁਣ ਜਿਉਂਦੇ। ਸੋ ਉਹ ਸਿੱਧੇ ਸਾਦੇ ਜਿਹੇ ਵਿਸ਼ਵਾਸ ਸੀ, ਸਿੱਧਾ ਸਾਦਾ ਗੁਰੂ ਦਾ ਦੀਦਾਰ ਤੱਕਣ ਦੀ ਚਾਹਨਾ ਸੀ, ਔਰ ਸਿੱਧੇ ਸਾਦੇ ਉਸ ਵਿਸ਼ਵਾਸ ਵਾਲੇ ਲੋਕਾਂ ਨੇ ਇਨਫੈਕਟ ਇਸ ਇਤਿਹਾਸ ਨੂੰ, ਮਾਣਮੱਤੇ ਇਤਿਹਾਸ ਨੂੰ ਇੱਥੋਂ ਤੱਕ ਲਿਆਂਦਾ।
ਜੀ।
ਔਰ ਦੂਸਰਾ ਫਲੋਟ ਜ਼ਾਹਰ ਹੈ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਔਰ ਇਸ ਸੰਘਰਸ਼ ਨੂੰ ਸਮਰਪਿਤ ਸੀ। ਇਹ ਖੂਬਸੂਰਤੀ ਹੈ ਕਨੈਟੀਕਟ ਪੈਰੇਡ ਦੀ, ਮੈਂ ਹਮੇਸ਼ਾ ਕਨੈਟੀਕਟ ਕਹਿ ਦੇਣਾ, ਕਾਰਟਰੇਟ ਕਾਰਟਰੇਟ ਦੀ ਪੈਰੇਡ ਦੀ, ਕਿ ਇਹ ਜਿੱਥੋਂ ਤੱਕ Khalistan ਦਾ ਮੁੱਦਾ ਹੈ, ਪਹਿਲੇ ਦਿਨ ਤੋਂ ਹੀ ਕੋਈ if and but ਨਹੀਂ ਹੈ ਔਰ ਕਲੈਰਿਟੀ ਨਾਲ ਇਹਦਾ ਜਿਹੜਾ ਮੈਸੇਜ ਹੁੰਦਾ ਹੈ ਉਹ ਪੰਥਕ ਚੜ੍ਹਦੀ ਕਲਾ ਦਾ ਹੁੰਦਾ।
Got it. ਜੀ।
ਔਰ ਜਦੋਂ ਤੱਕ ਇਹ ਨਗਰ ਕੀਰਤਨ ਪਾਰਕ ਦੇ ਵਿੱਚ ਪਹੁੰਚਦਾ ਹੈ, ਬਹੁਤ ਅੱਛਾ ਪ੍ਰਬੰਧ ਹੁੰਦਾ ਹੈ ਉੱਥੇ, ਕਿਉਂਕਿ ਬੜੇ ਅੱਛੇ ਟੈਂਟ ਸ਼ਿਪਸ ਔਰ ਕਿਉਂਕਿ ਸੰਗਤ ਬਹੁਤ ਜ਼ਿਆਦਾ ਨਹੀਂ ਹੁੰਦੀ, ਨਾਟ ਇਨ ਥਾਊਜ਼ੈਂਡਸ ਕਿ ਬਹੁਤ ਜ਼ਿਆਦਾ ਹੈ, ਤੇ ਫਿਰ ਉੱਥੇ ਘੜਮੱਸ ਵੀ ਨਹੀਂ ਪੈਂਦਾ ਜਿਵੇਂ ਅਸੀਂ ਵੱਡੀਆਂ ਪੈਰੇਡਸ ਦੇਖਦੇ ਹਾਂ।
ਜੀ।
ਕਈ ਵਾਰੀ ਕਈ ਥਾਂ ਤੇ ਤਾਂ ਸਟੈਂਪੀਡ ਹੋਣ ਤੱਕ ਜਾਣ ਵਾਲੀ ਗੱਲ ਹੁੰਦੀ ਹੈ ਵੀ ਲੰਗਰ ਦੇ ਇੱਕ ਦੋ ਹੀ ਬੂਥ ਹੋਣਗੇ ਔਰ ਇੰਨੀ ਭੀੜ, ਛੋਟੇ ਬੱਚੇ ਹੁੰਦੇ ਨੇ।
ਜੀ। ਵੈਲ
ਸੋ ਇੱਥੇ ਅਲੱਗ-ਅਲੱਗ ਤਰ੍ਹਾਂ ਦਾ ਈਵਨ ਗੰਨੇ ਦਾ ਰਸ ਵੀ ਹੈ, ਪੀਜ਼ਾ ਵੀ ਹੈ ਔਰ ਲੰਗਰ ਵੀ ਔਰ ਚਾਹ ਦਾ ਪ੍ਰਬੰਧ ਵੀ, ਔਰ ਮੌਕੇ ਤੇ ਜਿੱਥੋਂ ਤੁਰੀ ਪੈਰੇਡ ਉੱਥੇ ਵੀ ਜਿਹੜਾ ਇਨੀਸ਼ੀਅਲੀ ਉਹਦਾ ਪ੍ਰਬੰਧ ਸੀ, ਬੇਸ਼ੱਕ ਲਾਈਟ ਰਿਫਰੈਸ਼ਮੈਂਟ ਸਨ।
ਜੀ। ਜੀ।
ਸੋ ਸਟੇਜ ਦੀ ਕਾਰਵਾਈ ਲਗਭਗ ਘੰਟਾ ਡੇਢ ਘੰਟਾ ਚੱਲੀ, ਜਿਸ 'ਚ ਫਿਰ ਮੇਅਰ ਨੇ ਐਡਰੈਸ ਕੀਤਾ, ਬਾਹਰੋਂ ਆਏ ਜਿਹੜੇ ਸਪੀਕਰਸ ਨੇ, ਆਸਟ੍ਰੇਲੀਆ ਤੋਂ ਸਰ ਗੁਰਬਖਸ਼ ਸਿੰਘ ਬੈਂਸ ਆਏ ਹੋਏ ਸਨ, ਆਏ ਸਨ ਸਾਨੂੰ ਮਿਲਣ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਕਾਰਟਰੇਟ ਹੀ ਆ ਜਾਓ। ਸੋ ਇੱਕ ਚਲੋ ਉਹਨਾਂ ਨਾਲ ਗੱਲਬਾਤ ਦਾ ਮੌਕਾ ਵੀ ਬਣਿਆ ਔਰ ਉਹਨਾਂ ਨੇ ਸੰਗਤ ਦੇ ਦੀਦਾਰ ਵੀ ਕੀਤੇ ਔਰ ਕਮੇਟੀਆਂ ਦੇ ਨੁਮਾਇੰਦਿਆਂ ਨੇ ਐਡਰੈਸ ਕੀਤਾ।
ਜੀ।
ਔਰ ਜਿਵੇਂ ਅਸੀਂ ਦੱਸਿਆ ਸੀ ਕਿ ਕਿਵੇਂ ਪੈਂਸਿਲਵੇਨੀਆ ਦੀ ਸਟੇਟ ਨੇ ਵੀ, ਉਹਨਾਂ ਦੀ ਅਸੈਂਬਲੀ ਨੇ ਪਹਿਲਾਂ ਕੀਤਾ ਸੀ, ਸੈਨੇਟ ਨੇ ਵੀ ਕੀਤਾ, ਉਸ ਦੀ ਪ੍ਰੋਕਲੇਮੇਸ਼ਨ ਕੀਤੀ ਉਹਨਾਂ ਨੇ ਵਿਸਾਖੀ ਨੂੰ ਐਜ਼ ਏ ਸਿੱਖ ਡੇ। ਸੋ ਉਹਨਾਂ ਦੀ ਜਿਹੜੀ ਹੈ ਇਹ ਸਾਰੀ ਟੀਮ ਆਈ ਹੋਈ ਸੀ, ਉਹਨਾਂ ਨੇ ਉਸ ਪ੍ਰੋਕਲੇਮੇਸ਼ਨ ਨੂੰ ਪ੍ਰਬੰਧਕਾਂ ਨੂੰ ਦਿੱਤਾ।
ਜੀ।
ਔਰ ਹੋਰ ਵੀ ਜਿਹੜਾ ਸਾਰਾ ਸਾਰੇ ਮੈਨੇਜਮੈਂਟਸ ਨਿਊਯਾਰਕ, ਨਿਊ ਜਰਸੀ ਦੀਆਂ, ਰਿਚਮੰਡ ਹਿੱਲ ਕਲਚਰ ਸੁਸਾਇਟੀ ਦੇ ਪ੍ਰਧਾਨ ਗੁਰਦੇਵ ਸਿੰਘ ਕੰਗ, ਉਹਨਾਂ ਨੇ ਐਡਰੈਸ ਕੀਤਾ, ਭਾਈ ਹਿੰਮਤ ਸਿੰਘ ਕੋਆਰਡੀਨੇਸ਼ਨ ਕਮੇਟੀ ਔਰ ਬਾਕੀ ਸਾਰੇ ਗੁਰਦੁਆਰਿਆਂ ਦੇ, ਮੇਰੇ ਤੋਂ ਬਹੁਤਿਆਂ ਦੇ ਨਾਂ ਨਹੀਂ ਹੁਣ ਲਏ ਜਾਣੇ। ਸੋ ਕੁੱਲ ਮਿਲਾ ਕੇ ਇਹ ਇੱਕ ਰਿਪਰੈਜ਼ੈਂਟੇਟਿਵ ਗੈਦਰਿੰਗ ਹੁੰਦੀ ਹੈ ਔਰ ਸਾਨੂੰ ਉਹਨਾਂ ਨੇ ਜਿਵੇਂ ਮਾਣ ਦਿੱਤਾ ਸੀ ਮੁੱਖ ਮਹਿਮਾਨ ਦਾ, ਸਾਡੇ ਲਈ ਟਾਈਮ ਵੀ ਜਿਹੜਾ ਆਪਣੀ ਗੱਲ ਕਹਿਣ ਦਾ ਸੀ ਔਰ ਅਸੀਂ ਜੋ ਵੀ ਮੌਜੂਦਾ ਹਾਲਾਤ ਨੇ ਉਸ ਦੇ ਨਾਲ ਗੱਲ ਕਰਦੇ ਹਾਂ, ਇਸ ਗੱਲ ਨੂੰ ਵੀ ਹਾਈਲਾਈਟ ਕਰਵਾਇਆ ਕਿ ਕਿਵੇਂ ਜਦੋਂ ਕਿ ਅਸੀਂ ਬੀਤੇ 'ਚ ਦੇਖਦੇ ਹਾਂ ਗੁਰੂ ਗ੍ਰੰਥ, ਗੁਰੂ ਪੰਥ ਹਰ ਹਕੂਮਤ ਦੋਨਾਂ ਨੂੰ ਟਾਰਗੇਟ ਕਰਦੀ ਹੈ।
ਜੀ।
ਅੱਜ ਦੀ ਹਕੂਮਤ ਨੇ ਵੀ ਗੁਰੂ ਗ੍ਰੰਥ ਔਰ ਗੁਰੂ ਪੰਥ ਦੋਨਾਂ ਨੂੰ ਹੀ ਟਾਰਗੇਟ ਕੀਤਾ ਹੈ। ਗੁਰੂ ਗ੍ਰੰਥ ਤੇ ਟਾਰਗੇਟ ਗੁਰੂ ਡੰਮ, ਉਹ ਰਾਧਾ ਸੁਆਮੀ ਹੋਣ, ਨਰਕਧਾਰੀ ਹੋਣ, ਸੌਦਾ ਸਾਧ ਹੋਏ, ਆਸ਼ੂਤੋਸ਼ ਹੋਏ, ਲਗਾਤਾਰਤਾ ਨਾਲ ਚੱਲ ਰਹੇ। ਔਰ ਗੁਰੂ ਪੰਥ ਦੇ ਉੱਤੇ ਘੱਲੂਘਾਰਿਆਂ ਦਾ ਜਿਹੜਾ ਉਹ ਮੀਂਹ ਵਰਾਇਆ ਹੋਇਆ, ਜੂਨ ਚੁਰਾਸੀ, ਨਵੰਬਰ ਚੁਰਾਸੀ, ਪੂਰਾ ਇੱਕ ਦਹਾਕਾ, ਫਿਰ ਨਸਲਕੁਸ਼ੀ, ਔਰ ਹੁਣ ਕਿਵੇਂ ਵੱਖਰੇ ਢੰਗ ਨਾਲ ਉਹ ਪੰਜਾਬ ਨੂੰ ਡਰੱਗਸ ਦੇ ਹਵਾਲੇ ਕਰਨਾ ਹੋਏ, ਜੋ ਹਾਲਾਤ ਬਣਾਏ ਹੋਏ ਨੇ, ਔਰ ਖਾਸ ਤੌਰ ਤੇ ਪੋਲੀਟੀਕਲੀ ਕਿਵੇਂ ਸਾਨੂੰ ਸਾਡੀ ਆਵਾਜ਼ ਨੂੰ Punjab 'ਚ ਖਤਮ ਕੀਤਾ ਗਿਆ ਹੈ, ਲਗਾਤਾਰਤਾ ਨਾਲ ਕੀਤਾ ਜਾ ਰਿਹਾ ਹੈ।
ਜੀ।
ਔਰ ਉਹ ਕਾਂਗਰਸ ਹੋਏ, ਬਾਦਲ ਅਕਾਲੀ ਦਲ ਹੋਏ, ਆਮ ਆਦਮੀ ਪਾਰਟੀ ਹੋਏ, ਸਾਰੇ ਹੀ ਨੈਸ਼ਨਲਿਸਟ ਏਜੰਡੇ ਤੇ ਹੀ ਕੰਮ ਕਰਦੇ ਨੇ। ਔਰ ਮੈਂ ਇਸ ਗੱਲ ਵੱਲ ਵੀ ਧਿਆਨ ਦਿਵਾਇਆ ਕਿ ਤੁਹਾਡਾ ਜਿਨ੍ਹਾਂ ਦੇ ਉੱਤੇ ਜਿਵੇਂ ਫੇਥ ਦੇ ਵਿੱਚ ਬੜੀ ਤਾਕਤ ਹੈ ਤੇ ਦੁਸ਼ਮਣ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉੱਥੇ ਸਟ੍ਰਾਈਕ ਕਰੋ, ਜੇ ਸਾਨੂੰ ਲੱਗਦਾ ਵੀ ਜਿਹੜਾ ਸਾਡਾ ਸਟਰੋਂਗਰ ਪੁਆਇੰਟ ਹੈ ਕਿ ਵੀ ਇਹਨੂੰ ਕਮਜ਼ੋਰ ਕਿਵੇਂ ਕਰਨਾ। ਸੋ ਗੁਰੂ ਪੰਥ ਤੇ ਹਮਲਾ ਸਿਰਫ ਸਿੱਧੇ ਤੌਰ ਦੇ ਉੱਤੇ ਨਸਲਕੁਸ਼ੀਆਂ ਦੇ ਨਾਲ ਹੀ ਨਹੀਂ, ਡਰੱਗਸ ਵੀ ਇੱਕ ਵੈਪਨ ਆਇਆ।
ਜੀ
ਔਰ ਬਾਹਰ ਜਿਸ ਤਰੀਕੇ ਨਾਲ ਸਾਡੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ, ਅੰਮ੍ਰਿਤ ਛਕਾਣ ਦੀ ਵਿਧੀ, ਕਿਵੇਂ ਕੁਲਦੀਪ ਸਿੰਘ ਨਾਂ ਦਾ ਮਸੰਦ ਜਿਹੜਾ ਕਿ ਉੱਥੇ ਆਪਣਾ ਡੇਰਾ ਖੋਲ੍ਹ ਕੇ ਬੈਠਾ ਵਰਜੀਨੀਆ ਦੇ ਵਿੱਚ, ਉਸ ਨੇ ਅੰਮ੍ਰਿਤ ਸੰਚਾਰ ਦੇ ਨਾਂ ਥੱਲੇ ਜੋ ਕਰਤੂਤ ਕੀਤੀ ਹੈ, ਜੋ ਬਲੈਸਫੇਮੀ ਕੀਤੀ ਹੈ, ਉਸ ਨੂੰ ਵੀ ਅਸੀਂ ਹਾਈਲਾਈਟ ਕੀਤਾ, ਕਿਉਂਕਿ ਇਹ ਗੱਲ ਜਿਹੜੀ ਹੈ ਕਾਫੀ ਅਹਿਮ ਹੈ।
ਜੀ।
ਅੱਜ ਵੀ ਜਿਹੜਾ ਨਿਊਯਾਰਕ ਉੱਥੋਂ ਦੇ ਵਰਜੀਨੀਆ, ਮੈਰੀਲੈਂਡ, ਡੀਸੀ ਦੇ ਗੁਰਦੁਆਰਿਆਂ ਦੀ ਇੱਕ ਮੀਟਿੰਗ ਜਿਹੜੀ ਹੈ ਨੁਮਾਇੰਦਿਆਂ ਦੀ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ 'ਚ ਇਸ ਮੁੱਦੇ ਨੂੰ ਲੈ ਕੇ ਹੋ ਰਹੀ ਹੈ। ਟੀਵੀ ਚੁਰਾਸੀ ਦੀ ਵੀ ਉਹਦੇ 'ਚ ਨੁਮਾਇੰਦਗੀ ਹੋਏਗੀ। ਉਸ ਨੂੰ ਜਿਹੜਾ ਅਸੀਂ ਦੇਖਾਂਗੇ ਕਿ ਵੀ ਕਿਸ ਡਾਇਰੈਕਸ਼ਨ ਦੇ ਵਿੱਚ, ਕਿਉਂਕਿ ਉੱਥੇ ਤਾਂ ਹੈ, ਲੇਕਿਨ ਜਿਵੇਂ ਇਹ ਹੁੰਦਾ ਹੈ ਵੀ ਜਦੋਂ ਕੋਈ ਗੱਲ ਹੋਣ ਲੱਗਦੀ ਹੈ, ਉਤਸ਼ਾਹ ਸਾਰੇ ਪਾਸੇ ਹੈ, ਕੁਝ ਜਿਹੜੇ ਨੇ ਡਬਲ ਏਜੰਟ ਦੋਨੋਂ ਉਹ ਵਿੱਚ ਆ ਵੜਦੇ ਨੇ ਤੇ ਉਹ ਉਹਨੂੰ ਸਲੋ ਡਾਊਨ ਕਰਨਾ ਚਾਹੁੰਦੇ ਨੇ ਔਰ ਉਹਨੂੰ ਟਾਈਮ ਦੇਈ ਜਾਓ, ਟਾਈਮ ਦੇਈ ਜਾਓ।
ਜੀ।
ਨਤੀਜੇ ਦੇ ਤੌਰ ਤੇ ਫਿਰ ਉਸ ਚੋਂ ਇਹ ਹੁੰਦਾ ਹੈ ਕਿ ਵੀ ਇਸ਼ੂ ਡੈੱਡ ਹੋ ਜਾਂਦਾ ਹੈ। ਤੇ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਨੇ ਕਿ they want to keep their foot in both the doors, ਨਹੀਂ ਉਹ ਦੋਨਾਂ ਦਰਵਾਜ਼ਿਆਂ 'ਚ ਹੀ ਆਪਣਾ ਪੈਰ ਰੱਖਣਾ ਚਾਹੁੰਦੇ ਨੇ। ਸੋ ਇਹੋ ਜਿਹਾ ਪ੍ਰਭਾਵ ਉੱਥੋਂ ਵੀ ਮਿਲ ਰਿਹਾ, ਪਰ ਅਸੀਂ ਵੀ ਅਬਜ਼ਰਵ ਕਰ ਰਹੇ ਹਾਂ ਕਲੋਜ਼ਲੀ ਕਿ ਵੀ ਕੀ ਡਾਇਰੈਕਸ਼ਨ ਦੇ ਵਿੱਚ ਇਹ ਦਿੰਦੇ ਨੇ ਔਰ ਇਸ ਗੱਲ ਨੂੰ ਜਿਹੜਾ ਐਜ਼ ਏ ਇਸ਼ੂ ਜਿਹੜਾ ਸੰਗਤਾਂ ਦੇ ਵਿੱਚ, ਭਾਵੇਂ ਇਹਨਾਂ ਨੇ ਇੱਕ ਜਿਹੜੀ ਪੈਰੇਡ ਪਿਛਲੇ ਸੈਚਰਡੇ ਉੱਥੇ ਹੋਈ ਉਹਦੇ 'ਚ ਵੀ ਇਸ ਇਸ਼ੂ ਨੂੰ ਬੈਕ ਬਰਨਰ ਤੇ ਰੱਖਣਾ ਚਾਹਿਆ, ਪਰ ਉੱਥੇ ਵੀ ਸੰਗਤਾਂ ਦਾ ਰੋਸ ਸੀ ਔਰ ਇਹ ਇਸ਼ੂ ਪੁੱਛਿਆ ਗਿਆ ਕਿ ਭਾਈ ਆਹ ਕਰਤੂਤ ਕੀਤੀ ਔਰ ਇਹਦੇ ਤੇ ਕੀ ਕਾਰਵਾਈ ਹੋ ਰਹੀ।
ਜੀ
ਸੋ ਇਹ ਸਾਰਿਆਂ ਨੂੰ ਸਾਡੀ ਟੀਵੀ ਚੁਰਾਸੀ ਦੀ ਟੀਮ ਵੀ ਪੂਰੀ ਮੌਜੂਦ ਸੀ ਇਸ ਕਾਰਟਰੇਟ ਪੈਰੇਡ ਦੇ ਵਿੱਚ, ਤੁਸੀਂ ਵੀ ਐਂਕਰਿੰਗ ਕੀਤੀ ਹੈ।
ਜੀ।
ਔਰ ਜਿਹੜੀ ਸਾਡੇ ਲਈ ਹੋਰ ਵੀ ਮਾਣ ਵਾਲੀ ਗੱਲ ਸੀ ਕਿ ਉਹਨਾਂ ਨੇ ਟੀਵੀ ਚੁਰਾਸੀ ਨੂੰ ਰੈਕਗਨਾਈਜ਼ ਕਰਦੇ ਆ ਸਪੈਸ਼ਲ ਸ਼ੀਲਡ ਵੀ ਇਸ ਮੌਕੇ ਦੇ ਉੱਤੇ ਦਿੱਤੀ ਔਰ ਉਹਨਾਂ ਨੇ ਕਿਹਾ ਵੀ ਇਹ ਪੰਥਕ ਚੈਨਲ ਹੈ ਔਰ ਸਿੱਖਾਂ ਦੀ ਆਵਾਜ਼ ਦੁਨੀਆ ਭਰ 'ਚ ਪਹੁੰਚਾਉਣਾ ਬਿਨਾਂ ਖੌਫ ਤੋਂ, ਬਿਨਾਂ ਕਿਸੇ ਲਗ ਲਬੇੜ ਤੋਂ, ਸੋ ਸਾਡੇ ਲਈ ਇਹ ਫਖਰ ਔਰ ਮਾਣ ਵਾਲੀ ਗੱਲ ਹੈ।
ਦਿੱਤੀ ਹੈ। ਜੀ।
ਜਿਉਂ ਹੀ ਉੱਥੋਂ ਫਾਰਗ ਹੋਏ, ਜ਼ਾਹਰ ਹੈ ਪ੍ਰੋਗਰਾਮ ਸਾਨੂੰ ਪਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਜਿਹੜਾ ਕਿ ਥਾਂ ਥਾਂ ਤੋਂ ਜ਼ਲੀਲ ਹੋ ਕੇ ਆ ਰਿਹਾ ਹੈ, ਸ਼ਿਕਾਗੋ 'ਚ ਜ਼ਲੀਲ ਹੋਇਆ ਜਦੋਂ ਉਤਰਿਆ ਹੀ ਹੈ ਪ੍ਰੋਟੈਸਟ, ਫਿਰ ਫਰੈਜ਼ਨੋ ਦੇ ਵਿੱਚ ਪ੍ਰੋਟੈਸਟ, ਫਿਰ ਮਿਲਪੀਟਸ ਪ੍ਰੋਟੈਸਟ, ਔਰ ਨਿਊਯਾਰਕ ਦੇ ਵਿੱਚ ਏਡੇ ਵੱਡੇ ਸ਼ਹਿਰ 'ਚ ਆਏ ਤੇ ਬਿਨਾਂ ਸਵਾਗਤ ਦੇ ਚਲਾ ਜਾਏ।
ਕਦੇ ਨਹੀਂ
ਹਾਂ, ਇਹ ਤਾਂ ਨਹੀਂ ਕਬੂਲ ਨਹੀਂ ਹੈ।
ਅਸੰਭਵ,
ਹਾਂ, ਇਹ ਸਾਡੀਆਂ ਜਿਸ ਨੂੰ ਕਹਿੰਦੇ ਨੇ ਵੀ ਸਾਡੇ ਪਿੰਡ ਦੇ ਰਿਵਾਜ ਦੇ ਖਿਲਾਫ ਹੈ।
ਖਿਲਾਫ ਹੈ ਜੀ।
So Sikhs for Justice, Shiromani Akali Dal Amritsar, Sikh Youth of America ਔਰ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਸਾਰਿਆਂ ਦੇ ਸਾਂਝੇ ਉਦਮ ਨਾਲ ਲੌਂਗ ਆਈਲੈਂਡ ਦੇ ਹਿਲਟਨ ਹੋਟਲ 'ਚ ਜਿੱਥੇ ਕਿ ਉਹਨੂੰ ਠਹਿਰਾਇਆ ਗਿਆ, ਉਹਨੇ ਇਕੱਠ ਰੱਖਿਆ ਹੋਇਆ ਸੀ। ਸੋ ਉਹਦੇ ਬਾਹਰ ਅਸੀਂ ਵੀ ਜਾ ਕੇ ਆਪਣੇ ਆਸਣ ਜਮਾ ਦਿੱਤੇ ਜਾਂ ਕਹੋ ਕਿ ਧੂਣੀ ਲਾ ਦਿੱਤੀ ਔਰ ਜਿਹੜਾ ਜੋਸ਼ੋ ਖਰੋਸ਼ ਔਰ ਉਤਸ਼ਾਹ ਸੀ ਉਸ ਸਾਰੇ ਦੇ ਵਿੱਚ।
ਜੀ।
ਔਰ ਉਹਨਾਂ ਨੇ ਕਿਉਂਕਿ ਸਿੱਖਸ ਫਾਰ ਜਸਟਿਸ ਨੇ ਪ੍ਰਬੰਧ ਕੀਤਾ ਸੀ, ਉਹ ਲਾਈਵ ਵੀ ਨਾਲ ਜਾ ਰਹੇ ਸੀ। ਜਦੋਂ ਤੱਕ ਮੈਂ ਵਾਪਸ ਪਹੁੰਚਿਆ ਤੇ ਚਾਰ ਪੰਜ ਟੈਕਸਟ ਮੈਸੇਜ ਸੀ ਸਾਡੇ ਵੈਲ ਵਿਸ਼ਰਸ ਦੇ, ਜਿਨ੍ਹਾਂ ਨੇ ਸਾਡੇ ਲਈ ਅਰਦਾਸ ਕੀਤੀ ਸੀ, ਸ਼ਲਾਘਾ ਕੀਤੀ ਸੀ। ਸਗੋਂ ਵੀਰ ਸੁਖਵਿੰਦਰ ਬਾਜਵਾ ਜਿਨ੍ਹਾਂ ਨੇ ਲਿਖਿਆ ਸੀ, ਉਹਨਾਂ ਨੂੰ ਮੈਂ ਕਿਹਾ ਜੀ ਤੁਸੀਂ ਬਹੁਤ ਵਧੀਆ ਪੈਂਪਰ ਕੀਤਾ ਸਾਨੂੰ, ਤੇ ਉਹਨਾਂ ਦੀ ਲਿਖਤ ਵੀ ਹੈ, ਸ਼ਾਇਦ ਅੱਜ ਤੁਸੀਂ ਪੜ੍ਹ ਵੀ ਸਕੋ।
ਜੀ।
ਔਰ ਅਸੀਂ ਇਹ ਸਮਝਦੇ ਹਾਂ ਵੀ ਸਾਡੇ ਲਈ ਇਹ ਸਾਨੂੰ ਚੰਗਾ ਵੀ ਲੱਗਦਾ, ਇਹ ਤਾਂ ਨਹੀਂ ਹੈ ਗੱਲ ਕਿ ਵੀ ਚੰਗਾ ਨਹੀਂ ਲੱਗਦਾ। ਜਿਵੇਂ ਮੈਂ ਉਹ ਆਪਣੇ ਮਿੱਤਰ ਸ਼ੇਖ ਸਾਹਿਬ ਦੀ ਗੱਲ ਕਰਦਾ ਹੁੰਦਾ ਵੀ ਉਹ ਕਹਿੰਦਾ ਹੁੰਦਾ ਸੀ ਵੀ ਨਾ ਤਾਂ ਅੱਲਾ ਮੀਆਂ ਨੂੰ ਵੀ ਆਪਣਾ ਚੰਗਾ ਲੱਗਦਾ, ਪਰ ਮੈਂ ਸਮਝਦਾ ਵੀ ਇਹ ਵਡਿਆਈ ਸਤਿਗੁਰੂ ਦੀ ਹੈ ਔਰ ਸਾਡੇ ਉਹਨਾਂ ਵੀਰਾਂ ਭੈਣਾਂ ਦੀਆਂ ਅਰਦਾਸਾਂ, ਉਹਨਾਂ ਦਾ ਸਹਾਰਾ, ਉਹਨਾਂ ਦਾ ਸਾਥ ਦੇਣਾ, ਉਹਦੀ ਬਦੌਲਤ ਹੈ ਕਿ ਜਿਹਦੇ ਕਰਕੇ ਮੂੰਹ ਚੋਂ ਆਵਾਜ਼ ਨਿਕਲਦੀ ਹੈ।
ਜੀ।
ਜੇ ਗੁਰੂ ਦੀ ਰਹਿਮਤ ਨਾ ਹੋਏ ਫਿਰ ਤਾਂ ਜਿਵੇਂ ਅਸੀਂ ਪੜ੍ਹਦੇ ਹਾਂ ਕਿ ਹਰ ਜਪੰਦਿਆਂ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਉ ਆਵੇ ਕੇ ਨਾ ਆਵੇ ਰਾਮ। ਬਹੁਤ ਵਾਰ ਤੇ ਪਤਾ ਹੀ ਨਹੀਂ ਹੁੰਦਾ ਵੀ ਅਗਲਾ ਸਾਹ ਆਉਣਾ ਵੀ ਹੈ ਕਿ ਨਹੀਂ, ਤੇ ਸਤਿਗੁਰੂ ਦੀ ਆਪਣੀ ਰਹਿਮਤ ਹੈ ਜਿਸ ਦੇ ਸਿਰ ਤੇ ਵੀ ਹੱਥ ਰੱਖ ਕੇ ਸੇਵਾ ਲੈ ਲੈਣ।
ਜੀ।
ਅਗਲੇ ਦਿਨ ਐਤਵਾਰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵੱਲੋਂ ਸਪੈਸ਼ਲ ਗੁਰੂ ਅਰਜਨ ਸਾਹਿਬ ਦਾ ਪ੍ਰਕਾਸ਼ ਪੁਰਬ, ਬੇਸ਼ੱਕ ਜਿਹੜਾ ਪਿਛਲੇ ਹਫ਼ਤਿਆਂ 'ਚ ਸੀ, ਪਰ ਪਿਛਲੇ ਹਫ਼ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਸੀ ਔਰ ਕੱਲ੍ਹ ਮਦਰਸ ਡੇ ਵੀ ਸੀ, ਮਾਤਾਵਾਂ ਦੀ ਯਾਦ ਨੂੰ ਸਮਰਪਿਤ।
ਜੀ।
ਸੋ ਉਸ 'ਚ ਵੀ ਅਸੀਂ ਪਾਰਟੀਸਪੇਸ਼ਨ ਕੀਤੀ ਗੁਰਦੁਆਰਾ ਸਾਹਿਬ ਦੇ ਦੀਵਾਨ 'ਚ ਔਰ ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਪ੍ਰੋਗਰਾਮਾਂ ਲਈ ਜਿਹੜੀਆਂ ਨੇ ਟੀ ਵੀ ਚੁਰਾਸੀ ਔਰ ਬਾਕੀ ਚੈਨਲਸ ਨੇ ਜਿਹੜਾ ਸ਼ੂਟਸ ਵੀ ਕੀਤੇ ਹੈ ਐਡਸ ਲਈ ਔਰ ਸੰਗਤ ਨੂੰ ਅਸੀਂ ਐਡਰੈਸ ਕਰਦੇ ਹਾਂ।
ਜੀ।
ਇਹੀ ਗੱਲ ਯਾਦ ਕਰਾਈ, ਬਾਕੀ ਤਾਂ ਗੁਰੂ ਅਰਜਨ ਸਾਹਿਬ ਦੀ ਸ਼ਖਸੀਅਤ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਗੁਣਾਂ ਦੇ ਖਜ਼ਾਨੇ ਸਤਿਗੁਰੂ ਦੇ ਅਸੀਂ ਕੀ ਗੁਣ ਗਾਇਨ ਕਰ ਸਕਦੇ ਹਾਂ।
ਜੀ।
ਪਰ ਪੇਰੈਂਟਸ ਦੇ ਹਵਾਲੇ ਨਾਲ ਮੈਂ ਇਹ ਜ਼ਰੂਰ ਗੱਲ ਕਹੀ, ਔਰ ਕਿਉਂਕਿ ਅਸੀਂ ਲਾਸਟ ਈਅਰ ਤਾਂ ਪੂਰਾ ਸੈਗਮੈਂਟ ਕੀਤਾ ਸੀ ਇਹਦੇ ਤੇ, ਐਤਕੀ ਕੁਦਰਤੀ ਵੀਕਐਂਡ ਸੀ, ਕਿ ਇੱਕ ਗੱਲ ਧਿਆਨ ਰਹੇ ਵੀ ਬਹੁਤ ਵਾਰ ਅਸੀਂ ਗੱਲਾਂ ਬਹੁਤ ਕਰਦੇ ਹਾਂ, ਗੁਰਦੁਆਰਿਆਂ ਦੇ ਵਿੱਚ ਵੀ ਵੱਡੇ ਜਿਹੜੀ ਹੈ ਸੇਵਾ ਦੇ ਨਾਂ ਥੱਲੇ ਕਰਦੇ ਹਾਂ, ਪਰ ਘਰਾਂ 'ਚ ਅਸੀਂ ਮਾਪਿਓ ਨੂੰ ਇਗਨੋਰ ਕਰ ਰਹੇ ਹਾਂ।
ਜੀ।
ਔਰ ਮੈਂ ਕਿਹਾ ਕਿ ਵੀ ਇਸ ਸੁਸਾਇਟੀ ਦੀਆਂ ਬਹੁਤ ਖੂਬਸੂਰਤ ਚੀਜ਼ਾਂ ਨੇ, ਅਮਰੀਕਨ ਸਿਸਟਮ ਦੇ ਵਿੱਚ ਆ ਕੇ ਬਹੁਤ ਕੁਝ ਚੰਗਾ ਹੈ, ਪਰ ਕੁਝ ਚੀਜ਼ਾਂ ਇਹਨਾਂ ਦੀਆਂ ਕਮਜ਼ੋਰ ਨੇ ਜਿਹੜੀਆਂ ਸਾਡੇ ਸੱਭਿਆਚਾਰ ਦੀਆਂ ਬਹੁਤ ਮਜ਼ਬੂਤ ਨੇ। ਇੱਥੇ ਜਿਹੜਾ ਇੰਡੀਵਿਜੂਅਲਿਜ਼ਮ ਹੈ, ਯਾਨੀ ਕੱਲੋ ਕੱਲਾ, my home, my car, my this, husband wife ਨੇ ਵੀ ਹੁੰਦਾ ਕਿ ਵੀ ਜਿਹੜਾ ਉਹਨਾਂ ਦਾ ਆਪਣਾ ਇੱਕ ਹੈ, ਜਿਸ ਉਸ ਦਾਇਰਾ ਕਾਰ ਚੋਂ ਕਿਸੇ ਉਹਨੂੰ ਦੂਜੇ ਨੂੰ ਨਹੀਂ ਐਂਟਰ ਹੋਣ ਦਿੰਦੇ। ਚਲੋ ਇਹਨਾਂ ਦਾ ਇੱਕ ਆਪਣਾ ਝੁਕਾਅ ਹੈ, ਪਰ ਸਾਡੀ ਸੁਸਾਇਟੀ ਜਾਂ ਸਾਡਾ ਸਮਾਜ ਦੇ ਵਿੱਚ ਅਸੀਂ ਸਾਡੇ ਪੇਰੈਂਟਸ ਜਿਵੇਂ ਬੱਚੇ ਬੱਚੀ ਨੂੰ ਰੇਸ ਕਰਦੇ ਨੇ, ਉਹਨਾਂ ਦੀਆਂ ਆਸਾਂ ਹੁੰਦੀਆਂ ਨੇ, ਖਾਸ ਤੌਰ ਤੇ ਮੁੰਡਿਆਂ ਤੇ ਬਹੁਤ ਜ਼ਿਆਦਾ, ਬੁਢਾਪੇ ਦਾ ਸਹਾਰਾ ਵੀ ਮੰਨਦੇ ਨੇ, ਸਮਾਜ ਦੇ ਵਿੱਚ ਜਦੋਂ ਉਹ ਰਹਿਣਾ ਚਾਹੁੰਦੇ ਨੇ ਆਪਣੇ ਬੱਚਿਆਂ ਕੋਲ।
ਜੀ
ਸੋ ਇਹ ਇੱਕ ਜ਼ਿੰਮੇਵਾਰੀ ਬਣਦੀ ਹੈ ਔਰ ਇਹ ਇੱਕ ਝੁਕਾਅ ਬਣਦਾ ਜਾ ਰਿਹਾ ਕਿ ਅਸੀਂ ਵੀ ਸਾਂਝੇ ਪਰਿਵਾਰਾਂ ਦੀ ਬਰਕਤ ਔਰ ਉਸ ਵਿਚਲਾ ਜਿਹੜਾ ਸਵਾਦ ਇੱਕ ਸਾਂਝ ਦੇ ਨਾਲ ਜਿਉਣ ਦਾ, ਉਹਨੂੰ ਛੱਡ ਕੇ ਇੰਡੀਵਿਜੂਅਲਿਸਟਿਕ ਹੁੰਦੇ ਜਾਂਦੇ। ਔਰ ਨਤੀਜਾ ਅੱਜ ਜੇ ਸਾਡੇ ਬੱਚੇ ਬੱਚੀਆਂ ਨੇ, ਜਿਸ ਘਰ 'ਚ ਦਾਦਾ ਦਾਦੀ ਨੇ ਜਾਂ ਨਾਨਾ ਨਾਨੀ ਨੇ, ਮੈਂ ਸਮਝਦਾ ਵੀ ਇਹਦੇ 'ਚ ਵੀ ਉੱਥੇ ਤੁਸੀਂ ਦੇਖੋਗੇ, ਕਿਸੇ ਨਾਲ ਮੇਰੀ ਦੋ ਦਿਨ ਪਹਿਲਾਂ ਗੱਲ ਹੋ ਰਹੀ ਸੀ ਤਾਂ ਬੱਚਾ ਬਹੁਤ ਸੋਹਣੀ ਪੰਜਾਬੀ ਬੋਲ ਰਿਹਾ, ਉਹਨਾਂ ਨੇ ਪਹਿਲਾਂ ਚੁੱਕਿਆ, ਗੱਲਬਾਤ ਕੀਤੀ।
ਜੀ।
ਸੋ ਉਹ ਕਹਿਣ, ਮੈਂ ਕਿਹਾ ਜੀ ਇਹ ਬਹੁਤ ਚੰਗੀ ਹੈ। ਕਹਿੰਦੇ ਸਾਡੇ ਕੋਲ ਟਾਈਮ ਕਿੱਥੇ ਹੁੰਦਾ ਹੈ, ਦਾਦਾ ਦਾਦੀ ਕੋਲੋਂ ਹੀ ਸਿੱਖਦਾ ਤੇ ਉਹ ਹੁੰਦੇ ਨੇ, ਉਹ ਬੋਲਦੇ ਪੰਜਾਬੀ ਨੇ ਤੇ ਸਾਨੂੰ ਕੋਈ ਲੋੜ ਹੀ ਨਹੀਂ ਪਈ ਸਿਖਾਉਣ ਦੀ। ਸੋ ਕੁਝ ਚੀਜ਼ਾਂ ਜਿਹੜੀਆਂ ਅਸੀਂ ਸਮਝਦੇ ਹਾਂ, ਔਰ ਇਹ ਗੱਲ ਮੈਂ ਯਾਦ ਕਰਵਾਈ ਕਿ ਇਹ ਸਾਡਾ ਸਾਡਾ ਗੁਰਮਤਿ ਸੁਨੇਹਾ ਵੀ ਹੈ।
ਜੀ
ਹੁਣ ਗੁਰੂ ਰਾਮਦਾਸ ਜੀ ਜਿਨ੍ਹਾਂ ਤੋਂ ਚੱਕ ਰਾਮਦਾਸ ਅੰਮ੍ਰਿਤਸਰ ਵਸਦਾ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਅਸੀਂ ਪੜ੍ਹਦੇ, ਪਰ ਉਹਨਾਂ ਹੀ ਗੁਰੂ ਰਾਮਦਾਸ ਜੀ ਦੇ ਮੁਖਾਰਬਿੰਦ ਤੋਂ ਹੀ ਇਹ ਨਿਕਲਦਾ ਹੈ, ਜਦੋਂ ਕਿ ਉਹਨਾਂ ਦਾ ਵੱਡਾ ਪੁੱਤਰ ਪ੍ਰਿਥੀ ਚੰਦ ਜਿਹੜਾ ਹੈ ਉਹ ਉਸ ਕਿਸਮ ਦਾ ਬਿਹੇਵ ਕਰਦਾ ਹੈ, ਖੁਦਗਰਜ਼ੀ ਦਿਖਾਉਂਦਾ ਹੈ, ਗਰੀਡ ਦਿਖਾਉਂਦਾ ਹੈ ਕਿ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਨ ਪਾਪ।
ਜੀ।
ਕਿ ਪੁੱਤਰ ਕਿਉਂ ਪਿਓ ਨਾਲ ਝਗੜਾ ਕਰਦੇ, ਜਿਸ ਨੇ ਤੈਨੂੰ, ਜਿਨ੍ਹਾਂ ਨੇ ਤੈਨੂੰ ਮਾਪਿਓ ਨੇ ਜਣਿਆ, ਵੱਡੇ ਕੀਤਾ, ਉਹਨਾਂ ਨਾਲ ਝਗੜਨਾ ਪਾਪ ਹੈ। ਔਰ ਭਾਈ ਗੁਰਦਾਸ ਜੀ ਨੇ ਤਾਂ ਇੱਕ ਬਿਲਕੁਲ ਮਹਾ ਹਤਿਆਰਾ ਕਿਹਾ ਜਿਹੜਾ ਕਿ ਆਪਣੇ ਮਾਪਿਓ ਨੂੰ ਤਜਦਾ ਹੈ ਜਾਂ ਉਹਨਾਂ ਦਾ ਧਿਆਨ ਨਹੀਂ ਰੱਖਦਾ। ਸੋ ਮੈਂ ਇਹ ਕਿਹਾ ਔਰ ਆਪਣੇ ਦਰਸ਼ਕਾਂ ਨੂੰ ਵੀ, ਸਰੋਤਿਆਂ ਨੂੰ ਵੀ ਕਿ ਭਾਈ ਜੇ ਮਾਂ-ਬਾਪ ਨਾਲ ਤੁਸੀਂ ਰੁੱਸੇ ਹੋਏ ਹੋ ਜਾਂ ਉਹ ਤੁਹਾਡੇ ਨਾਲ ਰੁੱਸੇ ਹੋਏ ਨੇ, ਕੋਈ ਇੱਕੋ ਦਿਨ ਨਹੀਂ ਮਨਾਉਣਾ ਹੁੰਦਾ ਕਿ ਵੀ ਐਤਵਾਰ ਲੰਘ ਗਿਆ ਮਦਰਸ ਡੇ, ਕਿ ਵੀ ਜਾਓ ਉਹਨਾਂ ਦੇ ਪੈਰ ਛੂਹੋ, ਉਹਨਾਂ ਨੂੰ ਉਹਨਾਂ ਦੀ ਗਲਵੱਕੜੀ ਚ ਆਓ।
ਜੀ
ਔਰ ਕੋਈ ਇਸ ਦਾ ਇਸਲਾਮ ਦੇ ਹਵਾਲੇ ਨਾਲ ਵੀ ਮੈਂ ਕਿਹਾ ਵੀ ਉਹ ਕਹਿੰਦੇ ਨੇ ਵੀ ਜਿਹੜੀ ਜੰਨਤ ਹੈ ਉਹ ਮਾਂ ਦੇ ਪੈਰਾਂ 'ਚ ਹੈ। ਜੰਨਤ ਸਵਰਗ ਨੂੰ ਕਹਿੰਦੇ ਨੇ।
ਜੀ।
ਸੋ ਇਹ ਗੱਲ ਜ਼ਰੂਰ ਮੈਂ ਕਹਾਂਗਾ ਕਿ ਭਾਈ ਜਾ ਕੇ ਅੱਜ ਵੀ, ਕੱਲ੍ਹ ਵੀ, ਜਿਹੜੇ ਵੀ ਦਿਨ ਨੇ, ਆਪਣੇ ਮਾਪਿਓ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਉਹਨਾਂ ਨੂੰ ਕੋਲ ਰੱਖੋ, ਉਹਨਾਂ ਨੂੰ ਜਮ੍ਹਾਂ ਨਾ ਕਰਾਓ ਜਾ ਕੇ ਐਲਡਰ ਹਾਊਸ 'ਚ ਹੀ ਬੜਾ ਵਧੀਆ ਅਪਾਰਟਮੈਂਟ ਮਿਲ ਜਾਂਦਾ ਜੀ, ਇਹ ਦੂਸਰਾ ਹੁੰਦਾ ਨਹੀਂ। ਉਹਨਾਂ ਨੂੰ ਤੁਹਾਡਾ ਸਾਥ ਚਾਹੀਦਾ, ਉਹਨਾਂ ਨੂੰ ਜ਼ਿੰਦਗੀ ਦੀ ਜਿਨ੍ਹਾਂ ਨੇ ਸਵੇਰ ਦੁਪਹਿਰ ਭਰ ਜਵਾਨੀ ਬੱਚਿਆਂ ਦੇ ਲਈ ਦਿੱਤੀ ਹੈ, ਅੱਜ ਉਹਨਾਂ ਦੇ ਜੀਵਨ ਦੀ ਸਾਂਝ ਹੈ, ਜੀਵਨ ਦੀ ਸ਼ਾਮ ਹੈ, ਉਹਨਾਂ ਨੂੰ ਇਕੱਲਿਆਂ ਨਾ ਛੱਡੋ। ਸਭ ਤੋਂ ਵੱਡੀ ਲੋੜ ਉਹਨਾਂ ਨੂੰ ਤੁਹਾਡੇ ਸਾਥ ਦੀ ਹੈ।
ਜੀ।
ਔਰ ਮੈਂ ਕਨਕਲੂਡ ਕਰਾਂ ਇਸ ਸੈਗਮੈਂਟ ਨੂੰ ਪ੍ਰੋਫੈਸਰ ਮੋਹਨ ਸਿੰਘ ਦੀਆਂ ਇਹਨਾਂ ਲਾਈਨਾਂ ਦੇ ਨਾਲ ਮਦਰਸ ਡੇ ਨੂੰ। ਗੁਰੂ ਸਾਹਿਬ ਨੇ ਤਾਂ ਨਾਨਕ ਭੰਡੈ ਬਾਹਰ ਆ ਏਕੋ ਸੱਚਾ ਸੋਈ, ਕਿ ਨੈਕਸਟ ਟੂ ਗੋਡ, ਕਿ ਸਿਰਫ ਇੱਕ ਰੱਬ ਹੈ ਜਿਹੜਾ ਔਰਤ ਦੀ ਕੁੱਖ 'ਚ ਨਹੀਂ ਆਉਂਦਾ, ਬਾਕੀ ਸਭ ਕੁਝ ਹੀ ਔਰਤ ਦਾ ਹੀ ਹੈ ਜੋ ਵੀ ਕ੍ਰੀਏਟ ਹੋਇਆ।
ਜੀ
ਸੋ ਨਾਨਕ ਭੰਡੈ ਬਾਹਰ ਆ ਏਕੋ ਸੱਚਾ ਸੋਈ। ਤੇ ਪ੍ਰੋਫੈਸਰ ਮੋਹਨ ਸਿੰਘ ਦੀਆਂ ਇਹ ਲਾਈਨਾਂ ਨੇ ਕਿ ਮਾਂ ਵਰਗਾ ਕਣ ਛਾਵਾਂ ਬੂਟਾ ਦੂਜਾ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ, ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਂਦੇ, ਐਪਰ ਫੁੱਲਾਂ ਦੇ ਸੁੱਕਿਆਂ ਇਹ ਬੂਟਾ ਮੁਰਝਾਏ।
ਜੀ
ਮਾਂ-ਬਾਪ ਦੇ ਲਈ ਜਿਹੜੇ ਬੱਚੇ ਬੱਚੀਆਂ ਨੇ ਉਹ ਫੁੱਲ ਨੇ, ਤੇ ਆਮ ਪਲਾਂਟਸ ਜਿਹੜੇ ਨੇ ਜਦੋਂ ਜੜ ਸੁੱਕਦੀ ਹੈ ਉਦੋਂ ਮੁਰਝਾਉਂਦੇ ਨੇ, ਤੇ ਜਦੋਂ ਬੱਚੇ ਬੱਚੀ ਨੂੰ ਤਕਲੀਫ ਹੁੰਦੀ ਹੈ ਉਦੋਂ ਮਾਂ-ਬਾਪ ਦੇ ਚਿਹਰੇ ਕੁਮਲਾ ਜਾਂਦੇ ਨੇ, ਉਹਨਾਂ ਦੇ ਅੰਦਰ ਰੋਗ ਲੱਗ ਜਾਂਦਾ ਹੈ, ਇੱਕ ਹੌਕਾ ਲੱਗ ਜਾਂਦਾ ਹੈ।
ਜੀ
ਕਈ ਵਾਰ ਜਿਨ੍ਹਾਂ ਦੇ ਬੱਚੇ ਬੱਚੀਆਂ ਜਵਾਨੀ 'ਚ ਚਲੇ ਜਾਂਦੇ ਨੇ ਜਾਂ ਉਹ ਕਹਿਣਗੇ ਕਿ ਜੀ ਮੈਨੂੰ ਕੋਈ ਦੁੱਖ ਤਾਂ ਕੋਈ ਨਹੀਂ ਸੀ, ਸਭ ਕੁਝ ਸੀ, ਬਸ ਪੁੱਤ ਦਾ ਹੌਕਾ ਹੀ ਲੈ ਗਿਆ ਜਾਂ ਬੱਚੀ ਦਾ ਹੌਕਾ ਹੀ ਲੈ ਗਿਆ।
ਜੀ ਜੀ
ਸੋ ਜ਼ਾਹਰ ਹੈ ਕਿ ਜਿੱਥੇ ਇਸ ਕਦਰ ਬਿਲਕੁਲ ਜਿਹੜੇ ਜਿਸ ਦੇ ਵਿੱਚ ਕੋਈ ਸ਼ਰਤ ਨਹੀਂ ਹੁੰਦੀ, ਔਰ ਮੈਂ ਸਮਝਦਾ ਵੀ ਇਹ ਰਿਸ਼ਤੇ ਨੇ, ਇੱਕ ਪਾਸੇ ਮਾਪਿਓ ਨੇ ਜਾਂ ਦੂਸਰੇ ਤੁਹਾਡੇ ਫਿਰ ਜਿਹੜੇ ਗਮਖਾਰ, ਤੁਹਾਡੇ ਸੱਜਣ, ਤੁਹਾਡੇ ਪਿਆਰੇ, ਜਿਨ੍ਹਾਂ ਨਾਲ ਤੁਸੀਂ, ਕਿਉਂਕਿ ਉੱਥੇ ਤੁਹਾਡਾ ਨਿੱਜ ਨਹੀਂ ਹੁੰਦਾ। ਤੁਸੀਂ ਜਦੋਂ ਕਿਸੇ ਨੂੰ ਆਪਣਾ ਦੋਸਤ ਕਹਿੰਦੇ ਹੋ, ਆਪਣਾ ਪਿਆਰਾ ਕਹਿੰਦੇ ਹੋ, ਉਸ ਨੂੰ ਤੁਸੀਂ ਉਸ ਲਈ ਫਿਰ ਤੁਸੀਂ ਆਪਣਾ ਸੈਲਫ ਨਹੀਂ ਰੱਖਦੇ। ਇਸ ਲਈ ਇੱਕ ਪਾਰਟ ਉਹ ਹੁੰਦਾ ਹੈ ਜਦੋਂ ਵੀ ਗੁਰਬਾਣੀ ਦੇ ਦੂਸਰੇ ਈਡੀਅਮ ਜਿਹੜੇ ਨੇ ਉਹ ਰੱਬ ਨੂੰ ਵੀ ਜਦੋਂ ਮੁਖਾਤਬ ਕੀਤਾ ਤੇ ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨਤੀ ਹੈ।
ਜੀ। ਅਰੇ ਸੱਜਣ ਕਰੋ ਬੇਨਤੀ ਹੈ
ਹੁਣ ਇਹ ਹੈ ਕਿ ਜਦੋਂ ਉਹ ਰਿਸ਼ਤਾ ਹੈ, ਪਰ ਮਾਪਿਓ ਤਾਂ ਸਾਡੇ ਸਾਹਮਣੇ ਨੇ, ਉਹਨਾਂ ਨੇ ਤਾਂ ਸਾਨੂੰ ਜਣਿਆ, ਵੱਡੇ ਕੀਤਾ। ਸੋ ਅੱਜ ਅਸੀਂ ਮਾਵਾਂ ਨੂੰ ਵੀ ਯਾਦ ਕਰਦੇ ਹਾਂ, ਸਾਡਾ ਮਦਰਸ ਡੇ ਅੱਜ ਸਹੀ, ਔਰ ਇਹ ਸਾਡੀ ਕਾਰਗੁਜ਼ਾਰੀ ਰਹੀ।
ਜੀ ਵੀਕਐਂਡ ਦੀ ਕਾਗਜ਼। ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਡਾਕਟਰ ਸਾਹਿਬ, ਮੈਂ ਟੌਪਿਕ ਦੱਸਤੇ, ਤੁਸੀਂ ਵੇਰਵੇ ਵੇਰਵੇ ਨਾਲ ਦੱਸਤਾ।
ਹੁਣ ਮੈਂ ਵੇਰਵੇ ਨਾਲ ਦੱਸ ਦਿੱਤਾ।
ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.